ਜੋ ਬੋਲੇ ਸੋ ਨਿਰਭੈ। ਪ੍ਰਮਾਤਮਾ ਵਾਲਮੀਕ ਮਹਾਰਾਜ ਕੀ ਜੈ, ਸਾਹਿਬ ਸਤਿਗੁਰ ਗਿਆਨਨਾਥ ਮਹਾਰਾਜ ਕੀ ਜੈ ਔਰ ਸਾਹਿਬ ਸਤਿਗੁਰ ਹਰੀਨਾਥ ਮਹਾਰਾਜ ਕੀ ਜੈ। ਸਮੂਹ ਸਾਧ ਸੰਗਤ ਨੂੰ ਜੋ ਪ੍ਰਮਾਤਮਾ ਵਾਲਮੀਕ ਮਹਾਰਾਜ ਜੀ ਦਾ ਪਵਿੱਤਰ ਦਿਹਾੜਾ ਸੱਤ ਅਕਤੂਬਰ ਨੂੰ ਆ ਰਿਹਾ ਵਾ, ਇਸ ਸ਼ੁਭ ਦਿਹਾੜੇ ਦੀ ਇਲਾਕਾ ਨਿਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ 'ਚ ਰਹਿੰਦਿਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਉਹਦੇ ਨਾਲ ਨਾਲ ਇੱਕ ਜੋ ਪਾਵਨ ਪਵਿੱਤਰ ਅ, ਤੀਰਥ ਵੱਲੋਂ ਜਿਹੜੀ ਉਹ ਇੱਕ ਸ਼ੋਭਾ ਯਾਤਰਾ, ਰਥ ਯਾਤਰਾ ਜੋ ਪਿਛਲੇ ਸਾਲ ਵੀ ਕੱਢੀ ਸੀ, ਐਤਕਾਂ ਦੇ ਸਾਲ ਵੀ ਜੋ ਚਾਰ ਤਰੀਕ ਨੂੰ ਕੇਂਦਰੀ ਮੰਦਰ ਲਾਗੋਂ ਹਾਥੀ ਗੇਟੋਂ, ਹਾਥੀ ਗੇਟ, ਲਾਹੌਰੀ ਗੇਟ, ਖਜ਼ਾਨਾ ਗੇਟ, ਕੀਮਾ ਗੇਟ, ਗਾੜੀ ਗਰਵਾਲੀ ਗੇਟ ਜਾ ਕੇ ਸਮਾਪਤ ਹੋਏਗੀ। ਇਸ ਵਿੱਚ ਸਾਧ ਸੰਗਤ ਨੂੰ ਆ ਸਾਰੀ ਨੂੰ ਅਪੀਲ ਕਰਦੇ ਹਾਂ, ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਸ਼ੋਭਾ ਯਾਤਰਾ ਦਾ ਵਿੱਚ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਔਰ ਸ਼ੋਭਾ ਯਾਤਰਾ ਦਾ ਸ਼ੁਭ ਵਧਾਓ। ਜੈ ਵਾਲਮੀਕੀ, ਹਰ ਹਰ ਵਾਲਮੀਕੀ।